ਤਾਂ ਹੁਣ punjab ਦੇ ਵਿੱਚ ਵੀ ਨਸ਼ਾ ਤਸਕਰ ਦੇ ਘਰ ਦੇ ਉੱਪਰ buldozer ਚੱਲਿਆ ਹੈ। police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨਜਾਇਜ਼ ਜਿਹੜੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਰਮਾਣ ਕੀਤੀ ਗਈ ਉਸਾਰੀ ਦੇ ਉੱਪਰ buldozer ਚੱਲਿਆ। ਦੱਸਦੀ ਹੈ ਕਿ ਯੂਪੀ ਦੇ ਵਿੱਚ ਜਿਹੜੀ ਇਹ ਨੀਤੀ ਸ਼ੁਰੂ ਹੋਈ ਸੀ, ਜਿੱਥੇ ਕਿ ਯੋਗੀ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਸੀ, ਉਹਨਾਂ ਦੇ ਘਰਾਂ ਦੇ ਉੱਪਰ buldozer ਚਲਾਏ ਗਏ ਸੀ। ਹੁਣ ਇਹ ਨੀਤੀ ਜਿਹੜੀ ਹੈ punjab ਦੇ ਵਿੱਚ ਵੀ ਆ ਗਈ ਹੈ, ਕਿਉਂਕਿ punjab ਸਰਕਾਰ ਤੇ punjab police ਦੇ ਵੱਲੋਂ punjab ਨੂੰ ਨਸ਼ਾ ਮੁਕਤ ਬਣਾਉਣ ਦੀ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਹੁਣ ਲਗਾਤਾਰ ਜਿਹੜੀ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਔਰ ਕਾਰਵਾਈ ਦੇ ਵਿੱਚ ਹੁਣ ਜਿਹੜਾ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ buldozer ਵੀ ਚੱਲਣਗੇ। ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਵੱਡੇ ਨਸ਼ਾ ਤਸਕਰ ਦੇ ਘਰ ਦੇ ਉੱਪਰ buldozer ਚਲਾਇਆ ਗਿਆ, ਗੈਰ ਕਾਨੂੰਨੀ ਉਸਾਰੀ ਦੇ ਉੱਪਰ buldozer ਚਲਾਇਆ ਗਿਆ। ਕਈ ਮਾਮਲਿਆਂ ਦੇ ਵਿੱਚ ਇਹ ਗੈਂਗਸਟਰ ਨਾਮਜ਼ਦ ਸੀ, ਤਾਂ police ਦੇ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਅਜਿਹੇ ਹੀ ਨਸ਼ਾ ਤਸਕਰਾਂ ਦੇ ਉੱਪਰ ਇਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਚਾਹੇ ਨਸ਼ਾ ਤਸਕਰ ਹੋਣ ਜਾਂ ਫਿਰ ਗੈਂਗਸਟਰ, ਉਹਨਾਂ ਦੇ ਉੱਪਰ ਜਿਹੜੀ ਵੱਡੀ ਕਾਰਵਾਈ ਕੀਤੀ ਜਾਵੇਗੀ। punjab ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਵਿਰੁੱਧ ਜਿਹੜੀ ਕਿ ਕਾਰਵਾਈ ਹੁਣ ਨਸ਼ਾ ਤਸਕਰਾਂ ਦੇ ਵਿਰੁੱਧ ਲਗਾਤਾਰ ਕੀਤੀ ਜਾਵੇਗੀ। punjab police ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ punjab ਨੂੰ ਜਲਦ ਹੀ ਇੱਕ ਜਿਹੜਾ ਨਸ਼ਾ ਮੁਕਤ ਸੂਬਾ ਬਣਾਇਆ ਜਾਵੇਗਾ। ਤਾਂ punjab ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ। ਨਸ਼ਿਆਂ ਦੇ ਵਿਰੁੱਧ ਜੰਗ ਦੇ ਹਿੱਸੇ ਵਜੋਂ punjab police ਨੇ ਦੇਰ ਰਾਤ ਇੱਕ ਡਰੱਗ ਮਾਫੀਆ ਦੇ ਘਰ ਤੇ buldozer ਚਲਾਇਆ ਹੈ। ਡਰੱਗ ਮਾਫੀਆ ਦੀ ਨਜਾਇਜ਼ ਉਸਾਰੀ ਤੇ ਮਾਨ ਸਰਕਾਰ ਦੇ ਵੱਲੋਂ buldozer ਚਲਾਇਆ ਗਿਆ ਹੈ। ਤਾਂ ਦੱਸਦੀ ਕਿ ਬੀਤੀ ਰਾਤ ਪਿੰਡ ਤਲਵੰਡੀ ਦੇ ਡਰੱਗ ਮਾਫੀਆ ਸੋਨੂ ਦੇ ਘਰ ਤੇ buldozer ਜਿਹੜਾ ਕਿ ਚਲਾਇਆ ਗਿਆ ਹੈ, ਵੱਡੀ ਕਾਰਵਾਈ ਕੀਤੀ ਗਈ ਹੈ। ਸੋਨੂ ਤਿੰਨ ਸਾਲਾਂ ਤੋਂ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਸੀ, ਉਸ ਦੇ ਖਿਲਾਫ ਛੇ ਐਫ ਆਈ ਆਰ ਦਰਜ ਸੀ, ਕਈ ਮਾਮਲੇ ਜਿਹੜੇ ਹੋਰ ਦਰਜ ਸੀ, ਜਿਸ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ buldozer ਦੇ ਨਾਲ ਨਜਾਇਜ਼ ਉਸਾਰੀ ਤੇ ਮਾਨ ਸਰਕਾਰ ਦਾ ਪੀਲਾ ਪੰਜਾ ਚਲਾਇਆ ਗਿਆ। punjab ਸਰਕਾਰ ਦੇ ਵੱਲੋਂ ਨਜਾਇਜ਼ ਉਸਾਰੀਆਂ ਨੂੰ ਲੈ ਕੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਬੀਤੀ ਰਾਤ ਜਿਹੜਾ ਕਿ ਡਰੱਗ ਮਾਫੀਆ ਸੋਨੂ ਦੇ ਘਰ ਦੇ ਉੱਪਰ buldozer ਚਲਾਇਆ ਗਿਆ ਹੈ, ਜੋ ਕਿ ਨਸ਼ਿਆਂ ਦੇ ਵਿੱਚ ਨੌਜਵਾਨਾਂ ਨੂੰ ਖਤਮ ਕਰ ਰਿਹਾ ਸੀ, ਨਸ਼ੇ ਜਿਹੜੇ ਵੇਚ ਰਿਹਾ ਸੀ। ਤੇ ਉੱਥੇ ਹੀ ਹੁਣ ਇਸ ਕਾਰਵਾਈ ਜਿਹੜੀ ਕੀਤੀ ਗਈ ਹੈ punjab police ਦੇ ਵੱਲੋਂ, ਤਾਂ buldozer ਜਿਹੜਾ ਚਲਾਇਆ ਗਿਆ, buldozer ਦੇ ਨਾਲ ਉਸ ਦੀ ਜਿਹੜੀ ਉਸਾਰੀ ਹੈ, ਨਜਾਇਜ਼ ਉਸਾਰੀ ਹੈ ਘਰ ਹੈ, ਉਸ ਨੂੰ ਢਾਹ ਦਿੱਤਾ ਗਿਆ। ਤਾਂ ਲਗਾਤਾਰ police ਦੇ ਵੱਲੋਂ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ। ਤਾਂ ਹੁਣ punjab ਦੇ ਵਿੱਚ ਵੀ ਨਸ਼ਾ ਤਸਕਰ ਦੇ ਘਰ ਦੇ ਉੱਪਰ buldozer ਚੱਲਿਆ ਹੈ। police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨਜਾਇਜ਼ ਜਿਹੜੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਰਮਾਣ ਕੀਤੀ ਗਈ ਉਸਾਰੀ ਦੇ ਉੱਪਰ buldozer ਚੱਲਿਆ। ਦੱਸਦੀ ਹੈ ਕਿ ਯੂਪੀ ਦੇ ਵਿੱਚ ਜਿਹੜੀ ਇਹ ਨੀਤੀ ਸ਼ੁਰੂ ਹੋਈ ਸੀ, ਜਿੱਥੇ ਕਿ ਯੋਗੀ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਸੀ, ਉਹਨਾਂ ਦੇ ਘਰਾਂ ਦੇ ਉੱਪਰ buldozer ਚਲਾਏ ਗਏ ਸੀ। ਹੁਣ ਇਹ ਨੀਤੀ ਜਿਹੜੀ ਹੈ punjab ਦੇ ਵਿੱਚ ਵੀ ਆ ਗਈ ਹੈ, ਕਿਉਂਕਿ punjab ਸਰਕਾਰ ਤੇ punjab police ਦੇ ਵੱਲੋਂ punjab ਨੂੰ ਨਸ਼ਾ ਮੁਕਤ ਬਣਾਉਣ ਦੀ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਹੁਣ ਲਗਾਤਾਰ ਜਿਹੜੀ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਔਰ ਕਾਰਵਾਈ ਦੇ ਵਿੱਚ ਹੁਣ ਜਿਹੜਾ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ buldozer ਵੀ ਚੱਲਣਗੇ। ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਵੱਡੇ ਨਸ਼ਾ ਤਸਕਰ ਦੇ ਘਰ ਦੇ ਉੱਪਰ buldozer ਚਲਾਇਆ ਗਿਆ, ਗੈਰ ਕਾਨੂੰਨੀ ਉਸਾਰੀ ਦੇ ਉੱਪਰ buldozer ਚਲਾਇਆ ਗਿਆ। ਕਈ ਮਾਮਲਿਆਂ ਦੇ ਵਿੱਚ ਇਹ ਗੈਂਗਸਟਰ ਨਾਮਜ਼ਦ ਸੀ, ਤਾਂ police ਦੇ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਅਜਿਹੇ ਹੀ ਨਸ਼ਾ ਤਸਕਰਾਂ ਦੇ ਉੱਪਰ ਇਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਚਾਹੇ ਨਸ਼ਾ ਤਸਕਰ ਹੋਣ ਜਾਂ ਫਿਰ ਗੈਂਗਸਟਰ, ਉਹਨਾਂ ਦੇ ਉੱਪਰ ਜਿਹੜੀ ਵੱਡੀ ਕਾਰਵਾਈ ਕੀਤੀ ਜਾਵੇਗੀ। punjab ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਜਿਹੜੀ ਮੁਹਿੰਮ ਛੇੜੀ ਗਈ, ਉਸ ਦੇ ਵਿਰੁੱਧ ਜਿਹੜੀ ਕਿ ਕਾਰਵਾਈ ਹੁਣ ਨਸ਼ਾ ਤਸਕਰਾਂ ਦੇ ਵਿਰੁੱਧ ਲਗਾਤਾਰ ਕੀਤੀ ਜਾਵੇਗੀ। punjab police ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ punjab ਨੂੰ ਜਲਦ ਹੀ ਇੱਕ ਜਿਹੜਾ ਨਸ਼ਾ ਮੁਕਤ ਸੂਬਾ ਬਣਾਇਆ ਜਾਵੇਗਾ। ਤਾਂ punjab ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ। ਨਸ਼ਿਆਂ ਦੇ ਵਿਰੁੱਧ ਜੰਗ ਦੇ ਹਿੱਸੇ ਵਜੋਂ punjab police ਨੇ ਦੇਰ ਰਾਤ ਇੱਕ ਡਰੱਗ ਮਾਫੀਆ ਦੇ ਘਰ ਤੇ buldozer ਚਲਾਇਆ ਹੈ। ਡਰੱਗ ਮਾਫੀਆ ਦੀ ਨਜਾਇਜ਼ ਉਸਾਰੀ ਤੇ ਮਾਨ ਸਰਕਾਰ ਦੇ ਵੱਲੋਂ buldozer ਚਲਾਇਆ ਗਿਆ ਹੈ। ਤਾਂ ਦੱਸਦੀ ਕਿ ਬੀਤੀ ਰਾਤ ਪਿੰਡ ਤਲਵੰਡੀ ਦੇ ਡਰੱਗ ਮਾਫੀਆ ਸੋਨੂ ਦੇ ਘਰ ਤੇ buldozer ਜਿਹੜਾ ਕਿ ਚਲਾਇਆ ਗਿਆ ਹੈ, ਵੱਡੀ ਕਾਰਵਾਈ ਕੀਤੀ ਗਈ ਹੈ। ਸੋਨੂ ਤਿੰਨ ਸਾਲਾਂ ਤੋਂ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਸੀ, ਉਸ ਦੇ ਖਿਲਾਫ ਛੇ ਐਫ ਆਈ ਆਰ ਦਰਜ ਸੀ, ਕਈ ਮਾਮਲੇ ਜਿਹੜੇ ਹੋਰ ਦਰਜ ਸੀ, ਜਿਸ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ buldozer ਦੇ ਨਾਲ ਨਜਾਇਜ਼ ਉਸਾਰੀ ਤੇ ਮਾਨ ਸਰਕਾਰ ਦਾ ਪੀਲਾ ਪੰਜਾ ਚਲਾਇਆ ਗਿਆ। punjab ਸਰਕਾਰ ਦੇ ਵੱਲੋਂ ਨਜਾਇਜ਼ ਉਸਾਰੀਆਂ ਨੂੰ ਲੈ ਕੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਬੀਤੀ ਰਾਤ ਜਿਹੜਾ ਕਿ ਡਰੱਗ ਮਾਫੀਆ ਸੋਨੂ ਦੇ ਘਰ ਦੇ ਉੱਪਰ buldozer ਚਲਾਇਆ ਗਿਆ, ਜੋ ਕਿ ਨਸ਼ਿਆਂ ਦੇ ਵਿੱਚ ਨੌਜਵਾਨਾਂ ਨੂੰ ਖਤਮ ਕਰ ਰਿਹਾ ਸੀ, ਨਸ਼ੇ ਜਿਹੜੇ ਵੇਚ ਰਿਹਾ ਸੀ। ਤੇ ਉੱਥੇ ਹੀ ਹੁਣ ਇਸ ਕਾਰਵਾਈ ਜਿਹੜੀ ਕੀਤੀ ਗਈ ਹੈ punjab police ਦੇ ਵੱਲੋਂ, ਤਾਂ buldozer ਜਿਹੜਾ ਚਲਾਇਆ ਗਿਆ, buldozer ਦੇ ਨਾਲ ਉਸ ਦੀ ਜਿਹੜੀ ਉਸਾਰੀ ਹੈ, ਨਜਾਇਜ਼ ਉਸਾਰੀ ਹੈ, ਘਰ ਹੈ, ਉਸ ਨੂੰ ਢਾਹ ਦਿੱਤਾ ਗਿਆ। ਤਾਂ ਲਗਾਤਾਰ police ਦੇ ਵੱਲੋਂ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ।